Azz News twenty-four ਤੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਸਵਿੰਦਰ ਬੋਪਾਰਾਏ। guruharsahai sub division ਦੇ ਡੀਐਸਪੀ ਅਤੁੱਲ ਸੋਨੀ ਦੇ ਵੱਲੋਂ ਗੁਰੂਹਰਸਹਾਏ ਦੇ ਪਿੰਡ ਪੰਜੇਕਾ ਅਤੇ ਸੈਦੇ ਕੇ ਮੋਹਨ ਵਿਖੇ ਪਹੁੰਚ ਕੇ ਪਿੰਡ ਦੀਆਂ ਵੱਖ-ਵੱਖ ਥਾਵਾਂ ਦੇ ਉੱਪਰ ਬੂਟੇ ਲਗਾਏ, ਨਾਲ ਹੀ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੇ ਲਈ ਅਤੇ ਖੇਡਾਂ ਪ੍ਰਤੀ ਜਾਗਰੂਕ ਹੋਣ ਲਈ ਤੇ ਪੜ੍ਹਾਈ ਵੱਲ ਪ੍ਰੇਰਿਤ ਹੋਣ ਦੇ ਲਈ ਅਪੀਲ ਕੀਤੀ ਅਤੇ ਨਾਲ ਹੀ ਬੱਚਿਆਂ ਨੂੰ ਕੁਝ ਤੋਹਫੇ ਵੀ ਦਿੱਤੇ। ਦੱਸ ਦਈਏ ਕਿ ਡੀਐਸਪੀ ਅਤੁੱਲ ਸੋਨੀ ਪੰਜਾਬ ਪੁਲਿਸ ਦੇ ਵਿੱਚ ਡਿਊਟੀ ਕਰਨ ਦੇ ਨਾਲ ਨਾਲ ਸਮਾਜ ਦੇ ਭਲਾਈ ਕੰਮਾਂ ਦੇ ਵਿੱਚ ਵੀ ਹਮੇਸ਼ਾ ਪਹਿਲ ਕਦਮੀ ਰੱਖਦੇ ਹਨ।
ਸਰ, ਜਿਹੜਾ ਤੁਸੀਂ ਸੈਦੇ ਕੇ ਮੋਹਨ ਪਹੁੰਚੇ ਹੋ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਦੇਖੋ, ਬਹੁਤ ਵਧੀਆ ਉਪਰਾਲਾ ਜਿਹੜਾ ਹੈਗਾ ਆਪਣਾ ਗੁਰੂਹਰਸਹਾਏ ਜਿਹੜੀ ਲਾਈਵ ਹੈਗੀ ਹੈ, ਟੀਵੀ ਚੈਨਲ ਹੈਗਾ ਤੇ ਨਾਲ ਨਿਊਜ਼ ਹੈਗਾ, ਤੇ ਪ੍ਰਧਾਨ ਜੀ ਉਹਨਾਂ ਦੀ ਐਫਰਟਸ ਦੇ ਨਾਲ ਪਿੰਡ ਪਿੰਡ ਜਾ ਕੇ ਅਸੀਂ ਜਿਹੜੇ ਪੌਦੇ ਲਗਾ ਰਹੇ ਹਾਂ, ਬੱਚਿਆਂ ਨੂੰ ਮੋਟੀਵੇਟ ਕਰ ਰਹੇ ਹੈਗੇ ਹਾਂ। ਇਹਨਾਂ ਨੂੰ ਆਪਾਂ ਨਸ਼ਿਆਂ ਤੋਂ ਦੂਰ ਤੇ ਨਾਲੇ ਵ੍ਰਿਕਸ਼ਾਂ ਦੇ ਨਾਲ, ਤੇ ਉਸ ਤੋਂ ਬਾਅਦ ਜਿਹੜੇ ਹੈਗੇ ਆ ਆਪਣੇ ਬਾਲਸ ਵਗੈਰਾ ਇਹਨਾਂ ਕੋਈ ਟੀ-ਸ਼ਰਟਸ ਹੋ ਗਈਆਂ, ਕੋਈ ਛੋਟੇ ਬੱਚੇ ਜਿਹਨਾਂ ਨੂੰ ਅਸੀਂ ਪੈਨਸਲਾਂ ਦੇ ਨਾਲ ਕਲਰਸ ਅਸੀਂ ਉਹ ਦੇ ਰਹੇ ਹਾਂ। ਸਰ, ਇੱਕ ਮੋਟੀਵੇਸ਼ਨ ਕਰਨ ਵਾਸਤੇ ਵੀ ਸਾਰੇ ਇਕੱਠੇ ਰਲ ਮਿਲ ਕੇ ਬੱਚੇ ਜਿਹੜੇ ਹੈਗੇ ਉਹ ਇੱਕ ਚੰਗੇ ਰਾਹ ਪੈਣ। ਸੋ ਸਾਰਿਆਂ ਦਾ ਬਹੁਤ ਬਹੁਤ thanks ਹੈ ਵੀ ਇੰਨਾ ਉਪਰਾਲਾ ਕਰਨ ਤੇ ਬਾਅਦ ਅਸੀਂ ਪਿੰਡ ਪਿੰਡ ਸਾਨੂੰ ਪ੍ਰਧਾਨ ਜੀ ਦੇ ਨਾਲ ਲੈ ਕੇ ਜਾ ਰਹੇ ਹੈਗੇ। ਅਸੀਂ ਪ੍ਰਧਾਨ ਜੀ ਉਹਨਾਂ ਦਾ, ਇਹਨਾਂ ਸਾਰੀ ਟੀਮ ਦਾ ਬਹੁਤ thanks ਕਰਦੇ ਹੈਗੇ। ਤੇ ਕੋਸ਼ਿਸ਼ ਇਹੀ ਕਰਦੇ ਹਾਂ ਵੀ ਜਿਹੜੀ ਮੁਹਿੰਮ ਹੈਗੀ ਆ ਜਲਦੀ ਤੋਂ ਜਲਦੀ ਵੀ ਸਾਰੇ ਸਾਰੇ ਪੰਜਾਬ ਦੇ ਵਿੱਚ ਵੀ ਘਰ ਦੇ ਵਿੱਚ ਹੋਵੇ ਤੇ ਨਸ਼ੇ ਤੋਂ ਸਾਰਾ ਜਿਹੜਾ ਪੰਜਾਬ ਹੈ ਦੂਰ ਰਹੇ।
ਪ੍ਰਧਾਨ ਜੀ, ਤੁਹਾਡਾ ਕੀ ਕਹਿਣਾ ਜੀ?
ਦੇਖੋ ਜੀ, ਸਭ ਤੋਂ ਪਹਿਲੇ ਤਾਂ ਮੈਂ ਧੰਨਵਾਦ ਹੈ ਜੀ ਕਰਦਾ ਇਹਨਾਂ ਦਾ, ਡੀਐਸਪੀ ਸਾਹਿਬ ਦਾ, ਤੇ ਦੂਸਰਾ ਜਿਹੜਾ ਗੁਰੂਹਰਸਹਾਏ ਲਾਈਵ ਵਾਲਿਆਂ ਦਾ। ਅਸੀਂ ਇੱਕ ਦਿਨ ਕਿਸੇ ਪਿੰਡ ਦੇ ਵਿੱਚ ਗਏ, ਸਾਨੂੰ ਕੋਈ ਕੰਮ ਸੀ, ਅਸੀਂ ਡੀਐਸਪੀ ਸਾਹਿਬ ਨੂੰ ਮਿਲਣਾ ਸੀ। ਉੱਥੇ ਪੌਦੇ ਲਗਾ ਰਹੇ ਸੀ ਤੇ ਇਹਨਾਂ ਨੂੰ ਵੇਖ ਕੇ ਮੇਰੇ ਮਨ ਤੇ ਉਤਸ਼ਾਹ ਪੈਦਾ ਹੋਇਆ ਵੀ ਆਪਾਂ ਵੀ ਪੌਦੇ ਲਾਈਏ, ਕਿਉਂਕਿ ਅਸੀਂ ਏਸੀ ਲਗਾਉਣ ਵਾਸਤੇ ਦੀਵਾਰ ਨੂੰ ਤੋੜ ਦਿੰਦੇ ਹਾਂ, ਏਸੀ ਲਗਾ ਦਿੰਦੇ ਹਾਂ, ਪਰ ਕਦੇ ਅਸੀਂ ਫਰਸ਼ ਤੋੜ ਕੇ ਪੌਦਾ ਨਹੀਂ ਲਗਾਇਆ। ਸੋ ਅਸੀਂ ਮੈਂ ਸਾਰੇ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਬਈ ਜੇਕਰ ਅਸੀਂ ਦੀਵਾਰ ਤੋੜ ਕੇ ਏਸੀ ਲਗਾ ਸਕਦੇ ਹਾਂ ਤੇ ਫਰਸ਼ ਪੁੱਟ ਕੇ ਅਸੀਂ ਉੱਥੇ ਪੌਦਾ ਵੀ ਲਗਾ ਸਕਦੇ ਹਾਂ। ਤੇ ਸਰਕਾਰ ਦੇ ਅੱਗੇ ਸਾਡੀ ਇਹ ਮੰਗ ਹੈ ਵੀ ਜਿਸ ਤਰ੍ਹਾਂ ਅਮਰੀਕਾ ਦੇ ਅੰਦਰ ਇੱਕ ਘਰ ਦੇ ਅੰਦਰ ਦੋ ਪੌਦੇ ਹੋਣੇ ਜ਼ਰੂਰੀ ਨੇ, ਤੇ ਹ- ਮੈਂ ਮਾਨ ਸਰਕਾਰ ਨੂੰ ਇਹ ਮੰਗ ਕਰਦਾ ਵੀ ਹਰੇਕ ਟਿਊਬਵੈੱਲ ਦੇ ਉੱਪਰ ਪੰਜ ਪੌਦੇ ਜ਼ਰੂਰੀ ਕਰ ਦੇਵੇ। ਹਰੇਕ ਕਿਸਾਨ ਦੇ ਟਿਊਬਵੈੱਲ ਦੇ ਉੱਪਰ ਪੰਜ ਪੌਦੇ ਹੋਣਗੇ, ਤੁਸੀਂ ਸਾਲੋਂ ਲੱਖਾਂ ਦੇ ਹਿਸਾਬ ਤੇ ਪੌਦੇ ਲੱਗਣਗੇ। ਸੋ ਸਾਡੀ ਇਹ ਬੇਨਤੀ ਹੈ ਕਿ ਮੈਂ ਆਪਣੀ ਬੀਕੇਯੂ ਡਕੌਂਦਾ ਦੀ ਪੂਰੀ ਟੀਮ ਵੱਲੋਂ ਸਭ ਨੂੰ ਬੇਨਤੀ ਕਰਦਾ ਤੇ ਇਹ ਵੀ ਬੇਨਤੀ ਕਰਦਾ ਵੀ ਜਿਹੜੀ ਵੀਡੀਓ ਇਹ ਅੱਗੇ ਦੇ ਅੱਗੇ ਸ਼ੇਅਰ ਵੀ ਕਰ ਦੇਣਾ, ਕਿ ਸਭ ਦੇ ਸਾਰਿਆਂ ਦੇ ਅੰਦਰ ਉਤਸ਼ਾਹ ਪੈਦਾ ਹੋ ਜਾਵੇ ਤੇ ਸਭ ਦੀ ਮਿਹਰਬਾਨੀ।
ਠੀਕ।